ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਿੱਖ ਕੌਮ ਹਮੇਸ਼ਾ ਸਰਬੱਤ ਦਾ ਭਲਾ ਮੰਗਦੀ ਹੈ, ਫਿਰ ਚਾਹੇ ਕੋਈ ਹਿੰਦੂ ਵੀਰ ਹੋਵੇ, ਮੁਸਲਮਾਨ ਹੋਵੇ ਜਾਂ ਈਸਾਈ ਵੀਰ ਹੋਵੇ। ਇਸ ਵਾਰ ਈਦ ਦਾ ਤਿਉਹਾਰ ਜੰਮੂ ਕਸ਼ਮੀਰ ਵਾਲਿਆਂ ਵਾਸਤੇ ਦੁੱਖ ਲੈ ਕੇ ਆਇਆ, ਕਿਉਂਕਿ ਇੱਕ ਆਰਮੀ ਜਵਾਨ ਔਰੰਗਜ਼ੇਬ ਖਾਨ ਜੋ ਈਦ ਦੀਆਂ ਛੁੱਟੀਆਂ ਤੇ ਆਪਣੇ ਪਰਿਵਾਰ ਦੇ ਨਾਲ ਈਦ ਮਨਾਉਣ ਆ ਰਿਹਾ ਸੀ ਤੇ ਰਸਤੇ ਦੇ ਵਿੱਚੋਂ ਹੀ ਉਸ ਨੂੰ ਅੱਤਵਾਦੀਆਂ ਵੱਲੋਂ ਅਗਵਾ ਕਰ ਲਿਆ ਗਿਆ। ਉਸ ਦੇ ਅਗਵਾ ਹੋਣ ਦੀ ਖਬਰ ਜਿੱਦਾਂ ਹੀ ਮੀਡੀਆ ਵਿੱਚ ਫੈਲੀ ਤਾਂ ਔਰੰਗਜ਼ੇਬ ਦੀ ਮਾਂ ਅਤੇ ਉਸ ਦੀ ਭੈਣ ਨੇ ਬੇਨਤੀਆਂ ਕੀਤੀਆਂ ਕਿ ਈਦ ਦਾ ਸ਼ੁਭ ਦਿਹਾੜਾ ਹੈ, ਮੇਰੇ ਬੱਚੇ ਨੂੰ ਕੁਝ ਨਾ ਕਿਹੋ, ਮੇਰੇ ਭਰਾ ਨੂੰ ਕੁਝ ਨਾ ਕਿਹੋ, ਪਰ ਦਹਿਸ਼ਤਗਰਦਾਂ ਨੇ ਜਮ੍ਹਾਂ ਤਰਸ ਨਹੀਂ ਕੀਤਾ।
ਇਹ ਗੋਲੀ ਅੱਗੇ ਲੱਗੀ ਹੋਈ ਹੈ, ਮੇਰਾ ਬੱਚਾ ਨਾ ਈਦ ਪਰ ਆਉਣ ਦਿਓ। ਹੁਣ ਬਾਪ ਕੰਨੀ ਤੇ ਬੇਸਹਾਰਾ ਹੂੰ, ਤਾਇਆ ਚਾਚਾ ਤੇ ਵੀ ਬਰਾਦਰੀ ਤੇ ਵੀ। ਉਹ ਮੰਗਣ ਵਾਲੀ ਮੇਰਾ ਬੱਚਾ ਨਾ ਆਣ ਦਿਓ, ਈਦ ਪਰ ਆਉਣ ਦਿਓ। ਜੇ ਤਾਰਾ ਨਾ ਗਲਤ ਕੀਆ ਨਾ ਦੇ ਤੁਮ ਕਿਆ ਮਾਰ ਛੜਿਓ, ਨਾ ਲੈ ਜਿਓ।
ਸਾਈਡ ਦਾ ਯਾਰ।
ਹਾਂ, ਜਿੱਤੇ ਹੈ ਕਿ ਮੁਜਾਹਿਦ ਮਾਰ ਗਿਆ, ਮਿਲੀਟੈਂਟ ਮਾਰ ਗਿਆ, ਹਰ ਜਗ੍ਹਾ ਜਾਤੀ ਰਹੀ ਹੋ। ਫੇਸਬੁੱਕ ਪਰ ਚੜੀ ਹੋਂਗੀ ਰੁਪਈਆ ਪੰਜਾਹ ਖੱਫਣ ਵਾਸਤੇ ਸੌ ਰੁਪਈਓ। ਅੱਲਾਹ ਤਾਰਾ ਦਿਲ में ਰਹਿਮ ਤਮੀ ਮੇਰਾ ਤੇ ਮੇਰਾ ਬੱਚਾ ਨੇ ਇੱਕ ਰਾਤ ਵਾਸਤੇ ਛੋੜੋ, ਨਾਲੇ ਉਠਾਓ ਪਾਣੇ।
ਯਹੀ ਗੱਲ ਹੈ।
ਤੇ ਉਹ ਤਾਂ ਉਹਨਾਂ ਬਿਲਕੁਲ ਕੱਖ ਨਹੀਂ ਸੱਟਣ ਦੇਤੀ। ਮੇਰਾ ਬੱਚਾ, ਮੇਰਾ ਸਵਾਲ ਹੀ ਹੂੰ ਬੱਚਾ ਮੇਰਾ ਨਾ ਇੱਕ ਰਾਤ ਵਾਸਤੇ ਬੜਾ ਦਿਨ ਵਾਸਤੇ ਆਣ ਦੇ ਉਹ ਸਵਾਲ ਹੀ ਹੂੰ ਥਾਰੇ ਅੱਗੇ।
यही मेरी रिक्वेस्ट है कि मेरे भैया को सही सलामत घर आने दीजिए, हम साथ मिलकर ईद मनाएंगे। मैं आपके आगे हाथ जोड़ती हूँ, प्लीज़ मेरे भैया को घर आने दीजिए, हम उनके बिना।
ਤੁਹਾਨੂੰ ਦੱਸ ਦਈਏ ਕਿ ਇਹ ਵੀਡੀਓ ਜੰਮੂ ਕਸ਼ਮੀਰ ਦੇ ਅੱਤਵਾਦੀਆਂ ਵੱਲੋਂ ਸ਼ਹੀਦ ਕੀਤੇ ਆਰਮੀ ਜਵਾਨ ਔਰੰਗਜ਼ੇਬ ਦੀ ਬਣਾਈ ਗਈ ਹੈ। ਔਰੰਗਜ਼ੇਬ ਨੂੰ ਮੌਤ ਦੇਣ ਤੋਂ ਪਹਿਲਾਂ ਅੱਤਵਾਦੀਆਂ ਨੇ ਉਸ ਦੀ ਵੀਡੀਓ ਬਣਾਈ। ਵੀਡੀਓ ਵਿੱਚ ਅੱਤਵਾਦੀ ਔਰੰਗਜ਼ੇਬ ਤੋਂ ਉਸ ਦੀ ਪੋਸਟਿੰਗ ਅਤੇ ਇੱਕ ਅੱਤਵਾਦੀ ਦੇ ਐਨਕਾਊਂਟਰ ਸੰਬੰਧੀ ਸਵਾਲ ਪੁੱਛ ਰਹੇ ਸਨ। ਤੁਹਾਨੂੰ ਦੱਸ ਦਈਏ ਕਿ ਔਰੰਗਜ਼ੇਬ ਨੂੰ ਅੱਤਵਾਦੀਆਂ ਨੇ ਵੀਰਵਾਰ ਦੇਰ ਰਾਤ ਅਗਵਾ ਕਰ ਲਿਆ ਸੀ ਤੇ ਔਰੰਗਜ਼ੇਬ ਦੀ ਆਪਣੇ ਪਰਿਵਾਰ ਨਾਲ ਈਦ ਮਨਾਉਣ ਦੀ ਚਾਹ ਵਿੱਚ ਹੀ ਧਰੀ ਰਹਿ ਗਈ। ਬਾਅਦ ਵਿੱਚ ਦੇਰ ਰਾਤ ਬੇਰਹਿਮੀ ਨਾਲ ਦਹਿਸ਼ਤਗਰਦਾਂ ਨੇ ਔਰੰਗਜ਼ੇਬ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਔਰੰਗਜ਼ੇਬ ਨੂੰ ਮੇਜਰ ਸ਼ੁਕਲਾ ਦੇ ਨਿੱਜੀ ਰੱਖਿਅਕ ਵੱਲੋਂ ਤਾਇਨਾਤ ਕੀਤਾ ਗਿਆ ਸੀ ਤੇ ਔਰੰਗਜ਼ੇਬ ਮੇਜਰ ਸ਼ੁਕਲਾ ਦੇ ਨਾਲ ਉਸੇ ਟੋਲੀ ਦੇ ਵਿੱਚ ਸਨ ਜਿਨ੍ਹਾਂ ਨੇ ਪਿਛਲੇ ਮਹੀਨੇ ਸਮੀਰ ਟਾਈਗਰ ਦਾ ਇਨਕਾਊਂਟਰ ਕੀਤਾ ਸੀ, ਇਨਕਾਊਂਟਰ ਕਰ ਉਹਨੂੰ ਢੇਰ ਕੀਤਾ ਸੀ ਤੇ ਅੱਤਵਾਦੀ ਔਰੰਗਜ਼ੇਬ ਤੋਂ ਸਮੀਰ ਟਾਈਗਰ ਦੇ ਇਨਕਾਊਂਟਰ ਬਾਰੇ ਹੀ ਜਵਾਬ ਸਵਾਲ ਕਰ ਰਹੇ ਸਨ।
क्या नाम है तेरा?
मेरा औरंगजेब।
बाप का नाम क्या है?
बाप का मोहम्मद हनीफ।
किधर रहते हो?
पुंछ रहता हूँ, डिस्ट्रिक्ट पुंछ, तहसील मेंढर।
ड्यूटी किधर है?
ड्यूटी शादी मार्ग पुलवामा।
हैं?
शादी मार्ग कैंप।
शादी मार्ग। किसके साथ? शु- शुक्ला के साथ घूमते तू?
हाँ, मेजर रोहित शुक्ला के साथ।
क्या ड्यूटी तेरी?
मैं बस सिपाही, एक राइफलमैन जो पोस्ट पर ड्यूटी देता है।
हम्म, और शुक्ला का गार्ड भी तू ही है?
हाँ।
उसके साथ सेवन में तू ही जाते हैं ना?
जी हाँ, चार।
अच्छा।
जी।
मोहम्मद भाई के इनकाउंटर में तू ही था?
वसीम।
मोहम्मद वसीम तला।
हाँ, उसमें मैं था।
इन्फॉर्मेशन किसने?
परमिशन पे।
अच्छा, तो तला लोगों का एनकाउंटर तूने किया?
जी।
तो उनकी जो है ना लाश को तूने बिगाड़ा था जिस्म को?
नहीं।
हाँ?
नहीं।
किसने किया था?
मेरे हाथ में लग गई थी तो मैं चला गया था।
क्या लगी थी?
मेरे हाथ में ये टूट गया था अंगूठा।
उनकी लाश की बेहुरमती किसने की है?
वो तो फायर से हुआ था।
हैं?
फायर से हुआ था।
उनके मुंह पे फायर तो नहीं लगे? तीनों तीनों की बेहुरमती की है?
जी हाँ, फायर किया था उनके ऊपर।
बाद में मारे हैं?
हाँ।
शहीद होने के बाद?
हाँ।
ਇੱਕ ਤਾਂ ਈਦ ਦੇ ਸ਼ੁਭ ਦਿਹਾੜੇ ਤੋਂ ਪਹਿਲਾਂ ਇਹ ਦਰਦਨਾਕ ਘਟਨਾ, ਜਿਸ ਦੇ ਬਾਵਜੂਦ ਵੀ ਕਈ ਸਿਆਸੀ ਲੀਡਰ ਈਦ ਦੀਆਂ ਖੁਸ਼ੀਆਂ ਮਨਾਉਂਦੇ ਹੋਏ ਨਜ਼ਰ ਆਏ। ਕਈਆਂ ਦੇ ਜ਼ਿਹਨ 'ਚ ਦਰਦ ਜ਼ਰੂਰ ਸੀ, ਪਰ ਭਾਰਤ ਦੇ ਕਿੰਨੇ ਕੁ ਨੌਜਵਾਨ ਪੁੱਤ ਬੇਮੌਤ ਇਸ ਕਦਰ ਮਾਰੇ ਜਾਣਗੇ, ਇਸ ਦਾ ਜਵਾਬ ਅੱਜ ਤੱਕ ਕਿਸੇ ਕੋਲ ਨਹੀਂ ਹੈ। ਬੀਜੇਪੀ ਨੇ ਵੀ ਔਰੰਗਜ਼ੇਬ ਦੀ ਇਸ ਦਰਦਨਾਕ ਮੌਤ ਦੇ ਉੱਤੇ ਆਪਣਾ ਪੱਖ ਰੱਖਿਆ।
देखिए, औरंगजेब खान एक बहादुर सिपाही था। उसने समीर टाइगर के इनकाउंटर में उसने बहुत अहम रोल अदा किया था और वो ईद के लिए छुट्टी पे जा रहा था, लेकिन ये आतंकवादियों के लिए न दीन है, न ईमान है, न मजहब है, न इस्लाम है, न देश है। इनको सिर्फ गोली की भाषा समझ में आती है। जिस तरह से औरंगजेब खान की शहादत हुई है, ये शहादत बेकार नहीं जाएगी और पूरी दुनिया को ये संदेश गया है कि इन आतंकवादियों का कोई दीन ईमान नहीं होता, कोई मजहब नहीं होता।
ਔਰੰਗਜ਼ੇਬ ਦੀ ਪਾਰਥਿਕ ਦੇਹ ਜਦੋਂ ਉਸ ਦੇ ਵਿਹੜੇ ਪਹੁੰਚੀ ਤਾਂ ਸਾਰਾ ਪਿੰਡ ਉੱਥੇ ਇਕੱਠਾ ਸੀ ਤੇ ਉਸ ਦੇ ਪਿਤਾ ਆਪਣੇ ਆਪ ਉੱਤੇ ਕਾਬੂ ਨਾ ਰੱਖ ਪਾਏ ਅਤੇ ਉਹਨਾਂ ਨੇ ਅਲਟੀਮੇਟਮ ਦੇ ਦਿੱਤਾ ਆਰਮੀ ਨੂੰ ਕਿ ਬੱਤੀ ਘੰਟਿਆਂ ਦੇ ਵਿੱਚ ਵਿੱਚ ਮੇਰੇ ਪੁੱਤ ਦੇ ਕਾਤਲ ਮਾਰੇ ਜਾਣੇ ਚਾਹੀਦੇ ਨੇ, ਨਹੀਂ ਤਾਂ ਇਨਸਾਫ ਫਿਰ ਮੈਂ ਆਪ ਕਰਾਂਗਾ।
मुझे बहुत बड़ा दुख है कि aajtak Kashmir इंसान को खा रही है, कश्मीर को किसी ने नहीं खाया। मैं अपने बेटे की बात नहीं कर रहा, इससे पहले भी हजारों बेटे वहां कुर्बान हो गए, मौत की घाट से उतारे गए, लेकिन बिना हथियार के उसको काटा गया। हथियार नहीं था, लड़के मर जाता मुझे कोई दुख नहीं था। मुझे दुख है इस चीज का, aajtak Kashmir defence हाथ बढ़ाती है और स्टेट पीछे कर लेती है। मेरा कलेजा फट जाना, मैं मैं नहीं पहुंच सकता, मैं खुद बदला लेने के लिए तैयार हूं, लेकिन
नहीं, बिल्कुल बिल्कुल, आप आप जो है शांत हो।
लेकिन मैं मेरी आपसे ये रिक्वेस्ट है, ये आखिरी बात है, मुझे आने वाले बहत्तर घंटे के अंदर कश्मीर में जो लटेरे हैं, अगर डिफेंस हाथ बढ़ाती है, स्टेट बोलती है मेरा पर्दा उठ गया मेरी कश्मीरियों का, उनका पर्दा में कश्मीर हमारी है, उसको आग नहीं लगानी, आग कश्मीर को नहीं लगानी, बल्कि जो कश्मीर में गुंडे घुसे हुए हैं उनको बाहर निकालना है, उनको बाहर निकालना है।
बिल्कुल बिल्कुल।
अगर किसी का पर्दा उठ जाए, अगर मेरा पर्दे को उठा रहे हैं तो मुझे उठाने में उसकी कोई दिक्कत नहीं है। ये यहां जात पात की बात नहीं है। अगर पाकिस्तान वो अपनी जगह बैठा है, बदनाम पाकिस्तान को कश्मीर भी कर रहा है, और पाकिस्तान को मैं चाहता हूं कि अगर उसका आता है उसको पीछे हट जाना चाहिए।
नहीं, बिल्कुल
वो बेशर्म होकर लगा हुआ है, नुकसान कर रहा है, हमारा देश का नुकसान कर रहा है।
बिल्कुल।
मुझे दुख है इस चीज का कि मैं और कुछ नहीं कहूंगा। मैं जो ऊपर नेता बैठे हैं, जो कश्मीर के अंदर नेता बना के बैठे हैं, ये अपनी सीट के लिए लड़ रहे हैं और दुनिया को मरवा रहे हैं। इन नेताओं को हटा जाए यहां से। नरेंद्र मोदी का नहीं फैसला कर सकता, हम इसका फैसला कश्मीर में झंडा पाकिस्तान का कैसे लग सकता, हमारा झंडा क्यों नहीं लगता?
नहीं नहीं, बिल्कुल नहीं नहीं, मैं, मैं समझ रहा हूँ आपकी बात।
हमारा हिंदुस्तान का झंडा लगना चाहिए, पाकिस्तान का लगना चाहिए।
हम हैं आपके साथ, ठीक है, हम हैं, बिल्कुल हैं। और ये आप ये कभी मत सोचो कि हम जो है इसको ऐसे जाने देंगे, इसको नहीं जाने देंगे। मेरे पलटन के जो सारे जवान हैं वो औरंगजेब हैं, समझ में आ रहा है? सब हैं।
मेरा बहादुर, मेरा बहादुर है ना, देश के लिए, देश के लिए जान दी ना, देश के लिए कुर्बान हो गई।
बिल्कुल बिल्कुल
मैं खुद देने के लिए तैयार हूं, ये मेरा बड़ा बेटा, हम सब कुर्बान हो जाएंगे। ये भी फोर्स के अंदर है, ये
बिल्कुल बिल्कुल। अच्छा,
एक सौ नौ इंजन है, बम्बे इंजन के अंदर है। ये इकट्ठे छुट्टी आवे थे, ईद घर में बनाएंगे, लेकिन जालमों ने नहीं बनाने दी।
हम सब आपके बेटे हैं, ठीक है, हम सब आपके बेटे हैं, ठीक है।
लेकिन मुझे दुख है साहब।
ये भी बेचारा माएगा बच्चा।
नहीं।
ਗੁਰਪਿਆਰਿਓ, ਹਰ ਕੋਈ ਆਪਣੇ ਵਜੂਦ ਵਾਸਤੇ ਲੜਦਾ ਹੈ, ਹਰ ਕੋਈ ਆਪਣੇ ਹੱਕਾਂ ਵਾਸਤੇ ਲੜਦਾ ਹੈ, ਤਾਂ ਕਿਤੇ ਨਾ ਕਿਤੇ ਜੰਮੂ ਅਤੇ ਕਸ਼ਮੀਰ ਵੀ ਉਹ ਘਾਟੀ ਹੈ ਜੋ ਸਦਾ ਹੀ ਅਮਨ ਤੇ ਸ਼ਾਂਤੀ ਵਾਸਤੇ ਲੜਦੀ ਆਈ ਹੈ, ਮਰਦੀ ਆਈ ਹੈ, ਪਰ ਉੱਥੇ ਕਦੇ ਵੀ ਸ਼ਾਂਤੀ ਪ੍ਰਵਾਨ ਨਹੀਂ ਹੋਈ। ਇੱਕ ਸਮਾਂ ਸੀ ਜਦੋਂ ਮੰਗ ਕੀਤੀ ਗਈ ਸੀ ਪੰਜਾਬੀ ਬੋਲਦੇ ਸਾਰੇ ਇਲਾਕੇ ਪੰਜਾਬੀ ਸੂਬੇ ਨੂੰ ਦੇ ਦਿੱਤੇ ਜਾਣ। ਕਾਸ਼ ਅਗਰ ਉਹ ਪੰਜਾਬੀ ਸੂਬਾ ਉੱਨੀ ਸੌ ਛਿਆਹਠ ਦੇ ਵਿੱਚ ਬਰਕਰਾਰ ਰਹਿੰਦਾ ਤਾਂ ਸ਼ਾਇਦ ਅੱਜ ਜੰਮੂ ਕਸ਼ਮੀਰ ਦੇ ਵਿੱਚ ਵੀ ਐਦਾਂ ਦੇ ਮਾਹੌਲ ਨਾ ਹੁੰਦੇ ਤੇ ਸ਼ਾਇਦ ਨਾ ਹੀ ਪੰਜਾਬ ਤੋਂ ਲੈ ਕੇ ਵਿਦੇਸ਼ਾਂ ਤੱਕ ਲੋਕਾਂ ਦੇ ਜ਼ਿਹਨ ਦੇ ਵਿੱਚ, ਲੋਕਾਂ ਦੇ ਦਿਲਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਪਾੜ ਪਏ ਹੁੰਦੇ। ਅਸੀਂ ਬਸ ਇੱਕੋ ਹੀ ਗੱਲ ਕਹਿਣਾ ਚਾਹੁੰਦੇ ਹਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ, ਅਸੀਂ ਚਾਹੇ ਦੇਸ਼ 'ਚ ਰਹੀਏ, ਵਿਦੇਸ਼ 'ਚ ਰਹੀਏ, ਪੰਜਾਬ 'ਚ ਰਹੀਏ, ਜੰਮੂ ਜਾਂ ਕਸ਼ਮੀਰ 'ਚ ਰਹੀਏ, ਸਾਡਾ ਪਹਿਲਾ ਫਰਜ਼ ਬਣਦਾ ਹੈ ਕਿ ਅਸੀਂ ਆਪਣੀ ਭਾਈਚਾਰਕ ਸਾਂਝ ਬਣਾ ਕੇ ਰੱਖੀਏ, ਆਪਣੀ ਇਨਸਾਨੀਅਤ ਨੂੰ ਜਿਉਂਦਾ ਰੱਖੀਏ, ਕਿਉਂਕਿ ਜੇ ਅਸੀਂ ਆਪਣੇ ਅੰਦਰ ਦੀ ਇਨਸਾਨੀਅਤ ਹੀ ਮਾਰ ਦਿੱਤੀ ਤਾਂ ਅਸੀਂ ਨਾ ਤਾਂ ਚੰਗੇ ਹਿੰਦੂ ਬਣ ਸਕਦੇ ਹਾਂ, ਨਾ ਮੁਸਲਮਾਨ ਬਣ ਸਕਦੇ ਹਾਂ, ਨਾ ਈਸਾਈ ਬਣ ਸਕਦੇ ਹਾਂ ਤੇ ਨਾ ਹੀ ਸਿੱਖ ਬਣ ਸਕਦੇ ਹਾਂ। ਇਸ ਕਰਕੇ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਚਾਹੇ ਤੁਸੀਂ ਕਿਸੇ ਵੀ ਧਰਮ ਤੋਂ ਕਿਉਂ ਨਾ ਬਿਲੋਂਗ ਕਰਦੇ ਹੋਵੋ, ਜੇ ਕੁਝ ਬਣਨਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਇੱਕ ਚੰਗਾ ਇਨਸਾਨ ਬਣੋ, ਆਪਣੇ ਅੰਦਰ ਇਨਸਾਨੀਅਤ ਦਾ ਜਜ਼ਬਾ ਲੈ ਕੇ ਆਓ, ਦੂਜਿਆਂ ਨੂੰ ਪਿਆਰ ਕਰਨਾ ਤੇ ਦੂਜਿਆਂ ਨੂੰ ਮੁਆਫ ਕਰਨਾ ਸਿੱਖੋ ਤੇ ਫਿਰ ਵੇਖਿਓ ਪਰਮਾਤਮਾ ਦਾ ਹੱਥ ਕਿੱਦਾਂ ਤੁਹਾਡੇ ਸਿਰ ਦੇ ਉੱਤੇ ਸਦਾ ਰਹੇਗਾ। ਤੇ ਨਾਲ ਹੀ ਭਾਰਤ ਦੀਆਂ ਸਰਕਾਰਾਂ ਅੱਗੇ ਵੀ ਬੇਨਤੀ ਹੈ ਕਿ ਆਏ ਦਿਨ ਸੀਜ਼ ਫਾਇਰ ਦਾ ਉਲੰਘਣ ਕਰਕੇ ਪਾਕਿਸਤਾਨ ਘੁਸਪੈਠ ਕਰਦਾ ਰਹਿੰਦਾ ਹੈ। ਆਏ ਦਿਨ ਸਾਡੇ ਜਵਾਨ ਘਾਇਲ ਹੁੰਦੇ ਨੇ, ਬੇਮੌਤ ਮਾਰੇ ਜਾਂਦੇ ਨੇ। ਪਾਕਿਸਤਾਨ ਨੇ ਇੱਕ ਵਾਰ ਕਹਿ ਦਿੱਤਾ ਕਿ ਰਮਜ਼ਾਨ ਦੇ ਪਾਕ ਮਹੀਨੇ ਦੇ ਵਿੱਚ ਭਾਰਤ ਵੱਲੋਂ ਗੋਲੀ ਨਾ ਚੱਲੇ ਤੇ ਭਾਰਤ ਨੇ ਚੁੱਪਚਾਪ ਉਹਨਾਂ ਦੀ ਇਹ ਗੱਲ ਮੰਨ ਲਈ। ਉਸ ਦੇ ਬਾਵਜੂਦ ਵੀ ਪਾਕਿਸਤਾਨ ਨੇ ਆਪ ਰਮਜ਼ਾਨ ਦੇ ਮਹੀਨੇ ਦੇ ਵਿੱਚ ਹੀ ਪਤਾ ਨਹੀਂ ਕਿੰਨੀ ਵਾਰ ਸੀਜ਼ ਫਾਇਰ ਦਾ ਉਲੰਘਣ ਕਰ ਕਿੰਨੇ ਨੌਜਵਾਨਾਂ ਨੂੰ ਟਾਰਗੇਟ ਕੀਤਾ, ਕਿੰਨੇ ਫੌਜੀ ਜਵਾਨਾਂ ਨੂੰ ਟਾਰਗੇਟ ਕੀਤਾ, ਕਿੰਨੇ ਉੱਥੇ ਵਸਦੇ ਲੋਕਾਂ ਨੂੰ ਨੁਕਸਾਨ ਪਹੁੰਚਾਇਆ, ਮਾਰਿਆ, ਪਰ ਫਿਰ ਵੀ ਭਾਰਤ ਦੀਆਂ ਸਰਕਾਰਾਂ ਚੁੱਪਚਾਪ ਮੁੱਖ ਦਰਸ਼ਕ ਬਣ ਇਹ ਸਭ ਹੁੰਦਾ ਹੋਇਆ ਦੇਖ ਰਹੀਆਂ ਨੇ, ਪਰ ਕੋਈ ਠੋਸ ਕਦਮ ਚੱਕਦਾ ਹੋਇਆ ਨਜ਼ਰ ਨਹੀਂ ਆ ਰਿਹਾ। ਇਸ ਕਰਕੇ ਗੁਜ਼ਾਰਿਸ਼ ਹੈ ਕਿ ਅਜਿਹੇ ਅੱਤਵਾਦੀਆਂ ਤੇ, ਅਜਿਹੇ ਦਹਿਸ਼ਤਗਰਦਾਂ ਤੇ ਨੱਥ ਪਾਉਣ ਵਾਸਤੇ ਇੱਕ ਵਾਰ ਫਿਰ ਤੋਂ ਸਰਜੀਕਲ ਸਟ੍ਰਾਈਕ ਦੀ ਲੋੜ ਹੈ, ਜਿਹਦੇ ਨਾਲ ਕਿ ਇਹ ਦਹਿਸ਼ਤਗਰਦੀ ਹਮੇਸ਼ਾ ਵਾਸਤੇ ਜੰਮੂ ਕਸ਼ਮੀਰ ਘਾਟੀ ਤੋਂ ਅਤੇ ਭਾਰਤ ਤੋਂ ਖਤਮ ਹੋ ਸਕੇ। ਜੇ ਵਿਚਾਰ ਚੰਗੇ ਲੱਗੇ ਹੋਣ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਬਾਕੀ ਆਪਣੀਆਂ ਭਾਵਨਾਵਾਂ ਨੀਚੇ ਕਮੈਂਟਸ 'ਚ ਤੁਸੀਂ ਵਿਅਕਤ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਟਰਸਟ ਆਫਿਸ ਦੇ ਵਿੱਚ ਭਾਈ ਸਾਹਿਬ ਫਰੀਦਕੋਟ ਤੋਂ ਆਏ ਨੇ ਤੇ ਜਿਹੜੀ ਇਹਨਾਂ ਨੇ ਬਹੁਤ ਅਜੀਜ਼ ਗੱਲ ਦੱਸੀ ਹੈ ਤੇਲ ਦੇ ਸੰਦਰਭ ਦੇ ਵਿੱਚ, ਤੇ ਜਿਹੜਾ ਇਹਨਾਂ ਦੇ ਕੋਈ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਫਾਇਦਾ ਹੋਇਆ, ਉਹ ਗੱਲ ਬਹੁਤ ਵਧੀਆ ਜੀ, ਮੈਨੂੰ ਬੜੀ ਵਧੀਆ ਲੱਗੀ ਹੈ। ਤੇ ਆਪਾਂ ਭਾਈ ਸਾਹਿਬ ਉਹਨਾਂ ਨਾਲ ਗੱਲ ਕਰਦੇ ਹਾਂ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਜਿਹੜਾ ਤੁਸੀਂ ਤੇਲ ਲੈਣ ਆਏ ਹੋ ਤੇ ਇਹ ਅੱਗੇ ਵੀ ਆਪਾਂ ਲੈ ਕੇ ਗਏ ਹੋ?
ਜੀ ਬਾਈ। ਹਾਂਜੀ।
ਅੱਛਾ, ਜਿਵੇਂ ਤੁਸੀਂ ਦੱਸਿਆ ਵੀ ਤੁਹਾਡੀ ਕੋਈ ਭਰਜਾਈ ਸੀ ਬੀਬੀ ਜੀ ਹੁਣੀ।
ਹਾਂਜੀ, ਇਹਦਾ ਹਾਂਜੀ, ਇਹਦਾ ਬਾਈ ਜੀ ਕੀ ਹੋਇਆ ਸਿਸਟਮ, ਜਿਹੜਾ ਤੇਲ ਹੈ ਇਹਦਾ ਸਾਨੂੰ canada ਤੋਂ ਨੰਬਰ ਮਿਲਿਆ।
ਅੱਛਾ ਜੀ।
ਸਾਡੀ ਬੇਟੀ ਆ ਉੱਥੇ, ਉਹਨੇ ਸਾਨੂੰ ਇੱਥੋਂ ਨੰਬਰ ਭੇਜਿਆ, ਕਹਿੰਦੇ ਵੀ ਇਸ ਨੰਬਰ ਤੇ ਤੁਸੀਂ ਗੱਲ ਕਰੋ। ਤੇ ਅਸੀਂ ਇਸ ਨੰਬਰ ਤੇ ਜਦੋਂ ਆਏ ਇੱਥੇ ਤੇਲ ਲੈਣ, ਮੈਂ ਖੁਦ ਆਇਆ, ਮੇਰੀ ਛੋਟੀ ਭਰਜਾਈ ਦਾ ਗੋਡਾ ਬਦਲਣ ਵਾਲਾ ਸੀ, ਡਾਕਟਰ ਸਾਹਿਬ ਕਹਿੰਦੇ ਵੀ ਬਦਲੋ।
ਉਹ ਅੱਛਾ,
ਕਾਫੀ ਪੈਸੇ ਅਸੀਂ ਉਹਦੇ ਤੇ ਲਾਏ, ਇਲਾਜ ਕਰਵਾਇਆ, ਉਹਦਾ ਦੂਰਬੀਨ ਨਾਲ ਇਲਾਜ ਹੋਇਆ ਗੋਡੇ ਦਾ, ਪਰ ਗੋਡਾ ਠੀਕ ਨਹੀਂ ਹੋਇਆ।
ਠੀਕ ਹੈ ਜੀ,
ਤਾਂ ਜਦੋਂ ਅਸੀਂ ਇੱਥੇ ਆਏ ਅੰਦਰਲੀ ਦੁਕਾਨ ਤੇ, ਤਾਂ ਉੱਥੋਂ ਅਸੀਂ ਤੇਲ ਲੈ ਕੇ ਗਏ, ਤਾਂ ਉਹ ਤੇਲ ਅਸੀਂ ਮਲਿਆ, ਉਹਦਾ ਕੀ ਰਿਜ਼ਲਟ ਹੋਇਆ ਵੀ ਅੱਜ ਉਹ ਜਨਾਨੀ ਮੱਝ ਦੀ ਧਾਰ ਕੱਢਦੀ ਆ ਛੋਟੀ ਜਿਹੀ ਪੀੜ੍ਹੀ ਤੇ ਬਹਿ ਕੇ।
ਠੀਕ ਹੈ ਜੀ। ਉਹ ਵੈਰੀ
ਕੱਦ ਬਹੁਤ ਲੰਮਾ ਹੈ, ਵਜਨ ਬਹੁਤ ਜ਼ਿਆਦਾ ਹੈ, ਪਚਾਸੀ ਛਿਆਸੀ ਕਿੱਲੋ ਵਜਨ ਹੈ, ਤੇ ਫਿਰ ਵੀ ਉਹ ਗੋਡੇ ਦੀ ਕੋਈ ਨੌਬਤ ਨਹੀਂ।
ਵੈਰੀ ਗੁੱਡ ਜੀ।
ਉਸ ਤੋਂ ਬਾਅਦ ਜਿਹੜੀ ਤੇਜ਼ਾਬ ਦੀ ਦਵਾਈ ਖਾਂਦੇ ਸੀ ਉਹ ਦਵਾਈ ਬੰਦ ਆ, ਦਰਦਾਂ ਦੀਆਂ ਦਵਾਈਆਂ ਤਾਂ ਬੰਦ ਹੋ ਹੀ ਗਈਆਂ, ਤੇ ਗੋਡਾ ਜਿਹੜਾ ਹੈਗਾ ਬਿਲਕੁਲ ਠੀਕ ਹੈ।
ਬੰਦ ਆ। ਤੁਸੀਂ ਦੱਸਿਆ ਵੀ ਉਹ ਧਾਰ ਚੋਂਦੇ ਨੇ ਬੀਬੀ ਜੀ।
ਉਹ ਮੱਝ ਦੀ ਧਾਰ ਕੱਢਦੇ। ਹਾਂਜੀ, ਘਰੇ ਆਪਣੇ ਜੁਆਇੰਟ ਫੈਮਿਲੀ ਆ ਅਸੀਂ।
ਜੀ ਹਾਂ, ਅੱਛਾ, ਠੀਕ ਹੈ ਜੀ। ਤੇ ਸੰਗਤ ਜੀ, ਇਹ ਬਾਈ ਜੀ ਹੁਣੀ ਫਰੀਦਕੋਟ ਤੋਂ ਨੇ ਜੀ। ਕੀ ਨਾਂ ਕੀ ਆਪਣਾ ਸਰਦਾਰ?
ਮੇਰਾ ਨਾਮ ਬੂਟਾ ਸਿੰਘ ਜੀ, ਚੁ ਚੁੱਗਾ ਸਿੰਘ ਨਗਰ, ਫਿਰੋਜ਼ਪੁਰ ਰੋਡ, ਫਰੀਦਕੋਟ ਦੇ ਰਹਿਣ।
ਬੂਟਾ ਸਿੰਘ ਸਰਦਾਰ, ਠੀਕ ਹੈ ਜੀ। ਤੇ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਸੀ ਵੀ ਜਿਹੜਾ ਟਰਸਟ ਨੇ ਉਹ ਤੇਲ ਤਿਆਰ ਕੀਤਾ ਸੀਗਾ, ਉਹ ਸ਼ਾਇਦ ਕਈ ਭੈਣ ਭਰਾਵਾਂ ਨੂੰ ਲੱਗਦਾ ਸੀ ਭਾਈ ਸਾਹਿਬ ਕਹਿ ਦਿੰਦੇ ਵੀ ਵੀ ਜਿਹਨੇ ਗੋਡੇ ਬਦਲਾਉਣੇ ਆ ਉਹ ਪਹਿਲਾਂ ਤੇਲ ਵਰਤ ਕੇ ਦੇਖ ਲਓ।
ਪਹਿਲਾਂ ਤੇਲ ਬਦਲਣਾ।
ਹਾਂ, ਪਰ ਜਿਹੜੀ ਤੁਸੀਂ ਹੁਣ ਗੱਲ ਜਿਹੜੇ ਸੰਦਰਭ 'ਚ ਦੱਸੀ ਹੈ ਬਈ ਉਹ ਤੇਲ ਵਾਕਈ ਬੀਬੀ ਜੀ ਹੁਣਾਂ ਦੇ ਫਿੱਟ ਬਹਿ ਗਿਆ ਤੇ ਹਾਂ ਲੋੜ ਨਹੀਂ ਪਈ ਬਦਲਣ ਦੀ।
ਹਾਂ, ਆਪਾਂ ਨੂੰ ਲੋੜ ਨਹੀਂ ਬਦਲਣ ਦੀ।
ਤੇ
ਅੱਜ ਆਪਾਂ ਜਿਹੜਾ ਲੈ ਕੇ ਚੱਲੇ ਆ ਇਹ, ਅੱਜ ਆਪਾਂ ਮੈਂ ਆਪਦੇ ਘਰ ਵਾਲੀ ਦੇ ਚੂਕਣੇ ਤੇ ਮਲਣ ਵਾਸਤੇ ਚੱਲੇ, ਚੂਕਣਾ ਡਾਕਟਰ ਸਾਹਿਬ ਕਹਿੰਦੇ ਬਦਲਣਾ ਪਊਗਾ।
ਤੁਹਾਡੇ ਦੱਸਿਆ ਲਾਉਣ। ਹਾਂਜੀ, ਇਹ ਜਿਹੜਾ ਤੇਲ ਆ ਬਾਈ ਜੀ, ਇਹ ਬਾਈ ਚੀਜ਼ਾਂ ਨਾਲ ਤਿਆਰ ਹੁੰਦਾ ਸਰੀਰ ਦੇ ਕਿਤੇ ਵੀ ਅੰਗ ਤੇ। ਮੈਂ ਤਾਂ ਇੱਥੇ ਤੱਕ ਵੀ ਕਹੂੰਗਾ ਕਈ ਭੈਣਾਂ ਭਰਾਵਾਂ ਨੂੰ ਵੀ ਜਿਨ੍ਹਾਂ ਦੀਆਂ ਨਾੜੀਆਂ ਹਾਰਟ ਦੀਆਂ ਬਲੌਕ ਨੇ, ਵੀ ਉਹ ਵੀ ਆਪਦੇ ਆਪਾਂ ਜਿਵੇਂ ਕਹਿ ਦਿੰਦੇ ਵੀ ਢੂਈ ਤੇ ਪਿੱਛੇ ਮਲਾਉਣ, ਇਹਦੀ ਮਾਲਿਸ਼ ਕਰਾਉਣ, ਇਹਦੇ ਬਹੁਤ ਵਧੀਆ ਚੀਜ਼ਾਂ ਪਈਆਂ ਹੋਈਆਂ ਨੇ ਤੇ ਉੱਥੇ ਵੀ ਅਸਰ ਕਰੂਗੀ।
ਜੀ ਬਾਈ, ਠੀਕ ਹੈ
ਬਹੁਤ ਕੀਮਤੀ ਚੀਜ਼ਾਂ ਪਈਆਂ ਨੇ ਇਹਦੇ 'ਚ।
ਜੀ। ਜੀ,
ਤੇ ਸੰਗਤ ਜੀ, ਤੁਸੀਂ ਦੇਖ ਲਿਆ ਹੈਗਾ ਵੀ ਜਿਹੜਾ ਟਰਸਟ ਨੇ ਤੇਲ ਕਰਾ ਤਿਆਰ ਕਰਾਇਆ ਸੀ, ਉਹ ਅੱਜ ਵੀ ਉਨੀ ਹੀ ਡਿਮਾਂਡ ਆ। ਅੱਜ ਸਵੇਰੇ ਮੈਨੂੰ ਲੱਗਦਾ ਸ਼ਾਇਦ ਅਹਿਮਦਗੜ੍ਹ ਤੋਂ ਵੀਰ ਸੀਗੇ, ਉਹਨਾਂ ਦੇ ਕਈ ਪਰਿਵਾਰ ਠੀਕ ਹੋਏ ਨੇ ਤੇ ਉਹਨਾਂ ਨੇ ਬਾਹਰੋਂ ਬੈਠਿਆਂ ਨੇ ਮੰਗਾਇਆ ਵਾ। ਤੇ ਤੁਸੀਂ ਇਹ ਤੇਲ ਲੈ ਸਕਦੇ ਆ ਚੁਰਾਸੀ ਤਿੰਨ ਸਤੱਤਰ ਉਣਾਹਠ ਪੰਜ ਪੰਦਰਾਂ 'ਤੇ ਕਾਲ ਕਰਕੇ। ਇਹ ਵੀਡੀਓ ਫੇਸਬੁੱਕ 'ਤੇ ਪਾਊਗੀ ਜੀ, ਤੇ ਕੋਈ ਵੀ ਵੀਰ ਇੱਥੋਂ ਟਰਸਟ ਤੋਂ ਤੇਲ ਲੈ ਸਕਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।